ਹਾਂਜੀ, ਤੁਸੀਂ ਸਾਰੇ ਪੁੱਛਦੇ ਜੀ, ਤੁਸੀਂ ਭਾਜੀ ਨਵੇਂ ਘਰ ਦੇ ਵਿੱਚ ਰਿਹਾਇਸ਼ ਕਦੋਂ ਕਰਨੀ ਆ? ਬਸ ਇੱਕ ਮਹੀਨੇ ਦੇ ਵਿੱਚ ਵਿੱਚ ਆਪਾਂ ਹੋ ਸਕਦਾ ਕਿ ਰਿਹਾਇਸ਼ ਕਰ ਹੀ ਲੈਣੀ, ਕਿਉਂਕਿ ਅਜੇ ਪਲਸਤਰ ਵਗੈਰਾ, ਪਲਸਤਰ ਦਾ ਕੰਮ ਚੱਲਣ ਡਿਆ। ਪਲਸਤਰ ਦੇ ਇੱਕ ਦੋ ਕਮਰੇ ਹੋ ਗਏ ਨੇ ਤੇ ਬਿਜਲੀ ਦਾ ਕੰਮ ਵੀ ਕੰਪਲੀਟ ਹੋ ਗਿਆ ਤੇ ਬਿਜਲੀ ਦੀ ਵਾਇਰਿੰਗ ਵੂਰਿੰਗ ਵੀ ਹੋ ਗਈ ਹੈ। ਤੇ ਬਸ ਹੁਣ ਜਦੋਂ ਪਲਸਤਰ ਦਾ ਕੰਮ ਕੰਪਲੀਟ ਹੋ ਗਿਆ, ਇੱਕ ਮਹੀਨੇ ਦੇ ਅੰਦਰ ਅੰਦਰ ਆਪਾਂ ਰਿਹਾਇਸ਼ ਆਪਣੀ ਕਰ ਲੈਣੀ ਉੱਥੇ। ਮਗਰੋਂ ਲੇਟ ਤਿਆਰ ਹੋਣਾ, ਛੇਤੀ ਕਰ ਚੱਲੀਏ, ਲੇਟ ਹੋ ਗਏ। ਪਹਿਲਾਂ ਟਾਈਮ ਨਾਲ ਨਹੀਂ ਉੱਠਣਾ। ਆ ਜਾਓ, ਆ ਜਾਓ, ਬੜਾ ਲੇਟ ਹੋ ਗਏ ਅੱਗੇ।
ਮੇਰਾ ਉਹ ਪੁਰਾਣਾ ਸੂਟ, ਉਹ ਗੱਲਾਂ, ਉਹ ਬਾਤਾਂ।
ਚਲੋ ਵੀ ਚੱਲੀਏ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਅਸੀਂ ਜਾ ਰਹੇ ਹਾਂ ਡੱਲੇ, ਗੁਰਦੁਆਰਾ ਮੱਕਾ ਸਾਹਿਬ, ਉੱਥੇ ਦੀਪ ਹੋਣਾਂ ਨੇ ਉੱਧਰ ਰਖਾਇਆ ਅਖੰਡ ਪਾਠ ਸਾਹਿਬ, ਅੱਜ ਉਹਦਾ ਭੋਗ ਆ। ਤੇ ਆਪਾਂ ਲੇਟ ਹੋ ਗਏ ਆ, ਭੋਗ ਲੱਗਦਾ ਪੈ ਗਿਆ। ਤੇ ਚਲੋ ਖੁਸ਼ੀ ਦਾ ਪਾਠ ਰਖਾਇਆ ਸੀ ਇਹਨਾਂ ਨੇ। ਤੇ ਚਲੋ ਵੀ ਚੱਲਦੇ ਹਾਂ ਆਪਾਂ। ਤੇ ਇੱਧਰੋਂ ਘਰ ਵੀ ਜਾਣਾ ਸੀ, ਘਰੋਂ ਵੀ ਸਾਰਿਆਂ ਨੇ ਜਾਣਾ ਸੀ, ਪਰ ਥੋੜ੍ਹੀ ਜਿਹੀ ਪ੍ਰੋਬਲਮ ਪੈ ਗਈ, ਮੁਸ਼ਕਿਲ ਪੈ ਗਈ ਥੋੜ੍ਹੀ ਜਿਹੀ। ਤੇ ਮੰਮੀ ਹੁਣੀ ਠੀਕ ਨਹੀਂ ਸੀ, ਤੇ ਉਹਦੇ ਚੱਕਰ 'ਚ ਫਿਰ ਉਹਨਾਂ ਨੂੰ ਨਹੀਂ ਨਾਲ ਲੈ ਕੇ ਜਾਣਾ ਪਿਆ। ਵੈਸੇ ਉਹਨਾਂ ਨੇ ਨਾਲ ਆਉਣਾ ਸੀ, ਮੰਮੀ ਹੁਣੀ ਠੀਕ ਨਹੀਂ ਸੀ। ਤੇ ਉਸ ਹਿਸਾਬ ਨਾਲ ਫਿਰ ਉਹ ਫੈਮਿਲੀ ਘਰੇ ਹੀ ਆ, ਤੇ ਮੈਂ ਤੇ ਕਿਰਨ ਹੀ ਆਏ ਹੁਣ ਇੱਧਰ। ਤੇ ਆਪਾਂ ਪਹੁੰਚ ਗਏ ਹਾਂ ਵਡਾਲਾ ਗ੍ਰੰਥੀਆਂ, ਕਿਰਨ ਦੇ ਨਾਨਕੇ ਡੱਲੇ ਜਾ ਕੇ, ਤੇ ਮਿਲਦੇ ਫਿਰ ਤੁਹਾਨੂੰ।
ਆ ਗੁਰਦੁਆਰਾ ਸਾਹਿਬ ਆ ਗਿਆ, ਪਿੰਡ ਡੱਲਾ। ਇੱਥੇ ਪਹਿਲਾਂ ਅਸੀਂ ਰਹਿੰਦੇ ਰਹੇ ਹਾਂ। ਇੱਥੇ ਸਾਡਾ ਘਰੇ ਘਰ ਹੀਗਾ ਡੱਲੇ ਪਿੰਡ ਵਿੱਚ। ਇੱਧਰ ਨੂੰ ਜਾਣਾ ਜੀ।
ਹੈ ਨਾ? ਲੈ ਵੀ ਕਿਰਨ ਰਸਤਾ ਦੱਸੂਗੀ ਗੁਰਦੁਆਰਾ ਸਾਹਿਬ ਕਿੱਧਰ ਆ। ਚਲੋ ਚਲੋ, ਡੱਲੇ ਪਿੰਡ 'ਚ ਕਰ ਲਈ ਐਂਟਰੀ। ਕਿਆ ਬਾਤ।
ਇੱਧਰ ਘਰ ਬਣਦਾ ਪਿਆ ਕਿਸੇ ਦਾ।
ਫਿਰ ਆਪਾਂ ਨੇ ਬਟਾਲੇ ਇੱਥੇ ਆਇਆ ਕਰਨਾ ਹੈ ਨਾ ਦੀਪੂ ਨੂੰ ਮਿਲਣ ਵਾਸਤੇ।
ਸਹੀ ਹੈ।
ਜੇ ਇੱਥੇ ਹੁੰਦਾ ਤੇ ਹੈ ਨਾ ਘਰ ਤੁਹਾਡਾ ਪਹਿਲਾਂ।
ਹਾਂਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਮੱਕਾ, ਮੱਕਾ ਸਾਹਿਬ।
ਆਪਾਂ ਲੇਟ ਹੋ ਗਏ ਥੋੜੇ।
ਥੋੜੇ ਲੇਟ ਹੋ ਗਏ।
ਹੋਰ ਦੀਪੂ, ਕੀ ਹਾਲ ਚਾਲ?
ਕੀ ਹਾਲ ਜੀ? ਬੜੀ ਲੇਟ ਆਏ ਭਾਜੀ।
ਲੇਟ ਹੋ ਗਏ ਯਾਰ।
ਚਲੋ ਕੋਈ ਨਾ, ਕੋਈ ਨਾ, ਕੋਈ ਗੱਲ ਨਹੀਂ। ਅਜੇ ਇੰਨਾ ਸ਼ੁਕਰ ਫਿਰ ਵੀ ਟਾਈਮ ਨਾਲ ਆ ਗਏ, ਅਸੀਂ ਚੱਲੇ ਸੀਗੇ। ਅੱਜ ਰੱਬ ਸੋ ਵੀ ਮੈਂ ਉਹ ਉੱਥੇ ਗੱਡੀ ਵੇਖ ਲਈ, ਡੈਡੀ ਕਹਿੰਦੇ ਲੱਗਦਾ ਉਹ ਆਉਣ ਡੇ।
ਭੈਣ ਭਰਾਵਾਂ ਦੀ ਸੁੱਖੀ ਸੁੱਖਣਾ ਸੀ, ਅੱਜ ਪੂਰੀ ਹੋ ਗਈ ਆ।
ਬੂਟੇ ਕਿੰਨੇ ਸੋਹਣੇ ਲਾਏ।
ਮੈਂ ਪਹਿਲਾਂ ਆਹੀ ਗੁਰਦੁਆਰਾ ਹੋਣਾ ਨਾ, ਆ ਬਾਅਦ ਚ ਨਾ ਬਣਿਆ।
ਹਾਂ, ਆਹ ਬਾਅਦ ਚ ਬਣਿਆ ਕਿ।
ਹਨਾ?
ਆਹ ਉੱਥੇ ਹੁੰਦਾ ਸੀ ਮਹਾਰਾਜ ਦਾ ਸਰੂਪ, ਉਹ ਉੱਥੇ ਹੁੰਦਾ ਸੀ ਭਾਜੀ, ਇੱਥੇ ਕਾਰ ਨਹੀਂ ਲੱਗੀ, ਉਹ ਵੇਖੋ।
ਅੱਛਾ, ਥੱਲੇ ਹੇਠਾਂ।
ਉਹ ਕਾਰ ਲੱਗੀ, ਉਹ ਅੰਦਰ ਨਾ ਗਿਆ, ਉਹ ਚਿੱਟਾ ਚਿੱਟਾ ਪੇਂਟ ਹੋਇਆ ਉਹ। ਉੱਥੇ ਬਸ ਹੁੰਦਾ ਸੀ, ਇੱਕੋ ਕਮਰਾ ਹੁੰਦਾ ਸੀ ਪਹਿਲਾਂ ਉੱਥੇ।
ਤੇ ਆਹ ਨਵਾਂ ਨਵਾਂ ਬਣਿਆ ਨਾ ਗੁਰਦੁਆਰਾ ਸਾਹਿਬ।
ਮਤਲਬ ਇਹ 15 ਸਾਲ ਤੋਂ ਪਹਿਲਾਂ ਦੀਆਂ ਗੱਲਾਂ ਮੈਂ ਤੁਹਾਨੂੰ ਦੱਸਾਂ, 15-16 ਸਾਲ ਪਹਿਲਾਂ ਦੀਆਂ, ਉਹ ਉੱਥੇ ਬਸ ਹੁੰਦਾ ਸੀ ਇਕੱਲਾ।
ਇਹ ਨੀਲ ਪਿੰਡ ਚ ਪੈਂਦਾ ਨਾ, ਨੀਲ ਕਲਾਂ।
ਨੀਲ ਕਲਾਂ।
ਨੀਲ ਕਲਾਂ ਜਾਣਾ।
ਇੱਥੇ ਟੇਕ ਲਾ ਤੁਸੀਂ ਦੀਪੂ, ਉੱਪਰ ਮੱਥਾ ਟੇਕ ਆਓ ਇਹ ਫਿਰ।
ਬਸ।
ਠੀਕ ਹੈ, ਵਾਹਿਗੁਰੂ। ਰੈਂਪ ਬਣਿਆ ਜੇ, ਰੈਂਪ ਨਾਲ।
ਧਿਆਨ ਨਾਲ, ਧਿਆਨ ਨਾਲ। ਉੱਧਰ ਹੈਗਾ ਰੈਂਪ ਹੈਗਾ, ਉਧਰੋਂ ਦੀ ਆ ਜਾ।
ਛੋਟੇ ਸਟੈਪ।
ਵਾਹਿਗੁਰੂ ਜੀ ਪਾਤਸ਼ਾਹ, ਵਾਹਿਗੁਰੂ ਜੀ ਪਾਤਸ਼ਾਹ, ਗੁਰੂ ਰਾਮਦਾਸ। ਲਓ ਜੀ, ਚੱਲ ਪਏ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਤੇ ਹਰਗੁਣ ਸਾਡੇ ਨਾਲ। ਲੈ ਵੀ ਹੁਣ ਆਪਾਂ ਜਾ ਰਹੇ ਹਾਂ ਦੀਪ ਹੁਣਾਂ ਦੇ ਪੁਰਾਣੇ ਘਰ ਦੇਖਣ ਜਾ ਰਹੇ ਹਾਂ। ਉੱਥੇ ਰਹਿੰਦਾ ਕੋਈ ਹੁਣ ਕੇ ਚੱਲ ਕੇ ਬੰਦ ਬੰਦ ਕਰ?
ਘਰ ਹੈ ਇੱਕ ਵਿੱਚ।
ਅੱਛਾ ਅੱਛਾ।
ਹਾਂ, ਤਿੰਨ ਹਿੱਸਿਆਂ ਚ ਵਿਕਿਆ ਨਾ।
ਮਤਲਬ ਇਹ ਵੇਚ ਕੇ ਪੁਰਾਣਾ ਘਰ ਡੱਲਿਓ ਤੇ ਹੁਣ ਉੱਥੇ ਜਾ ਰਹੇ ਹਾਂ ਆਪਾਂ ਤੇ ਨਾਲ ਜਿੱਥੇ ਅੰਕਲ ਹੋਣਾਂ ਕੰਮ ਕਰਦੇ ਰਹੇ ਆ, ਉਹਨਾਂ ਨਾਲ ਵੀ ਮਿਲਾਵਾਂਗੇ। ਪੱਪੂ ਅੰਕਲ ਦਾ ਨਾਮ ਪੱਪੂ ਤੇ ਉਹਨਾਂ ਨੂੰ ਅੱਜ ਕਾਫੀ ਟਾਈਮ ਹੋ ਗਿਆ ਉਹਨਾਂ ਨਾਲ ਕੰਮ ਕਰਦੇ ਰਹੇ ਇਕੱਠੇ ਆਪਾਂ।
ਹਾਂ, ਨਾਲ ਹੀ ਉਹਨਾਂ ਦਾ।
ਤੇ ਹਰਗੁਣ ਇੱਧਰ ਚਿੜੀਆ ਰਾਣੀ ਲਾ ਕੇ ਬੈਠੀ। ਆਹ ਪੰਪ ਹੁਣ ਹੀ ਖੁੱਲਿਆ ਨਾ, ਆਹ ਜਿਹੜਾ ਪੰਪ?
ਹਾਂ, ਇਹ ਸਾਡੇ ਤੋਂ ਪਤਾ।
ਪਹਿਲਾਂ ਨਹੀਂ ਨਾ ਹੈਗਾ ਇਹ।
ਇਹ ਦੀਪੂ ਕਿੱਧਰ ਨੂੰ ਚੱਲ ਗਿਆ?
ਇਹਨਾਂ ਨੂੰ ਕਿਹਾ, ਤੈਨੂੰ ਆਪਣੇ ਘਰ ਦਾ ਪਤਾ ਹੀ ਨਹੀਂਗਾ।
ਇਹਨੂੰ ਹੁਣ ਆਹ ਬਣ ਗਏ ਆ ਨਾ ਚਾਰ ਚੁਫੇਰੇ।
ਹੁਣ ਪਤਾ ਨਹੀਂ ਲੱਗਦਾ ਹਨਾ। ਉਹ ਯਾਰ ਮਿਲ ਗਏ, ਯਾਰ ਮਿਲ ਗਏ ਦੀਪ ਦੇ। ਪਿੰਡਾਂ ਦੀਆਂ ਗਲੀਆਂ ਹੋ ਗਈਆਂ ਸ਼ੁਰੂ।
ਆਏ ਆਏ ਕੋਕੋ।
ਡੱਲਾ ਪਿੰਡ ਦੇ ਵਿੱਚ ਐਂਟਰ ਹੋ ਗਏ ਆਪਾਂ। ਲਓ ਜੀ, ਆਉਂਦੇ ਆਉਂਦੇ, ਕੋਈ ਗੱਲ ਨਹੀਂ। ਆਪਾਂ ਜਾ ਰਹੇ ਪੁਰਾਣੇ ਘਰ। ਹਾਂਜੀ ਹਾਂਜੀ।
ਆ ਨਾ ਪਹਿਲਾਂ ਉਦੋਂ ਕੰਧਾਂ ਨਹੀਂ ਹੁੰਦੀਆਂ। ਆ ਜਗ੍ਹਾ ਹੈ, ਇਹਦੇ ਅੰਦਰ ਸਾਈਂ ਲੋਕ ਦੀ ਜਗ੍ਹਾ, ਇੱਥੇ ਬੈਟ ਬਾਲ ਖੇਡਦੇ ਹੁੰਦੇ ਸੀ।
ਆਇਆ ਤੇ ਮੈਂ ਵੀ ਹੁਣ ਪਤਾ ਨਹੀਂ ਲੱਗਣ ਡਿਆ ਮੈਨੂੰ ਵੀ।
ਇੱਥੇ ਯਾਰ ਬੈਟ ਬਾਲ ਖੇਡਦੇ ਹੁੰਦੇ ਸੀ। ਆ ਸਾਰੀ ਉਦੋਂ ਆਹ ਇੰਟਰਲੋਕ ਨਹੀਂ ਸੀ ਨਾ ਲੱਗੇ ਹੁੰਦੇ, ਇੱਥੇ ਇੱਟਾਂ ਲੱਗੀਆਂ ਹੁੰਦੀਆਂ ਸੀ। ਠੀਕ ਹੈ। ਆਹ ਪਹਿਲਾਂ ਸਕੂਲ ਹੁੰਦਾ ਸੀ, ਪਤਾ ਨਹੀਂ ਇੱਥੇ ਸਕੂਲ ਹੁੰਦਾ ਸੀ। ਆਹ ਸਕੂਲ ਹੁੰਦਾ ਸੀ।
ਹੁਣ ਤੇ ਕਿਰਨ ਵੀ ਕਹਿਣੀ ਮੈਨੂੰ ਪਤਾ ਨਹੀਂ ਲੱਗਣ ਡਿਆ ਕਿੱਧਰ ਗਲੀਆਂ।
ਆਹ ਸਕੂਲ, ਆਹ ਸੁੱਖ ਹੋਣਾਂ ਦਾ ਘਰ। ਹਾਂ, ਸੁੱਖ ਹੋਣਾਂ ਦਾ ਘਰ।
ਇੱਥੇ ਘਰ ਹੁੰਦਾ ਨਾ ਤੁਹਾਡਾ?
ਨਹੀਂ ਨਹੀਂ, ਇੱਥੇ ਨਹੀਂ, ਇੱਥੇ ਨਹੀਂ, ਮੇਰਾ ਘਰ ਆ।
ਅੱਛਾ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਆ ਜਾ ਫਿਰ ਚਾਹ ਪਾਣੀ। ਹਾਂ, ਆਂਦਾ ਨਾ ਕਿਰਨ ਦੀ ਮੰਮੀ, ਦੀਪੂ ਨੇ ਆਖਣਾ ਦੀਪੂ ਦੀ ਮੰਮੀ ਕਿਉਂ ਨਹੀਂ ਆਉਂਦੇ?
ਜਿਹੜਾ ਭਾਈ ਸ਼ੁਰੂ ਹੁੰਦਾ ਸੀ ਘਰ ਇੱਥੋਂ ਆ ਇੱਥੇ।
ਇੱਥੇ ਸ਼ੁਰੂ ਆ।
ਮੈਨੂੰ ਲੱਗਦਾ ਉਹ ਹੀ ਘਰ। ਹਾਂ ਡੈਡੀ ਜੀ?
ਨਹੀਂ ਨਹੀਂ, ਆਹ ਗੇਟ, ਆਹ ਗੇਟ ਹੀ ਆ ਸਾਰੇ। ਉਹ ਤਾਂ ਤਾਕੀ ਆ।
ਅੱਛਾ ਅੱਛਾ।
ਅਜੇ ਵੇਲਾ ਤੁਹਾਡੇ ਯਾਦਗਿਰੀ ਹੈਗੀ ਆ ਨਾ ਇੱਥੇ ਹੀ।
ਉਹ ਵੀ ਅਜੇ ਵੀ ਹੈਗੀ ਆ।
ਆਹ ਗੇਟ ਉੱਤੇ ਲੱਗਾ।
ਇਹੀ ਗੇਟ ਆ, ਗੇਟ ਨਹੀਂ ਇੱਥੋਂ
ਗੇਟ ਛੋਟਾ।
ਗੇਟ ਉਹ ਹੀ ਆ। ਨਹੀਂ, ਬਾਅਦ ਚ।
ਇੱਥੇ ਪਤਾ ਇੱਥੇ ਆ ਹੁੰਦਾ
ਹੁਣ ਕਿੰਨਾ ਹੀ ਬਦਲ ਗਿਆ।
ਅੱਛਾ, ਮੈਂ ਵੀ ਆਇਆ।
ਇੱਥੇ ਮਿੱਟੀ ਦਾ ਹੁੰਦਾ ਸੀ। ਹਾਂ, ਪਹਿਲਾਂ ਨਿੱਕਾ ਹੀ ਆ, ਫਿਰ ਬਾਅਦ ਚ ਲਵਾਇਆ ਇਹਨਾਂ ਨੇ ਗੇਟ।
ਹਾਂ, ਆਹ ਕਮਰਾ ਉਹ ਤੇ ਉਧਰ ਆ।
ਅੱਛਾ, ਉੱਧਰ ਹੀ।
ਉਹ ਤੇ ਆਹ ਕਮਰਾ ਸਾਡੇ ਪਹਿਲੇ ਬਣੇ।
ਮੁੜ ਕੇ ਤੇ ਉਹ ਇਹਨਾਂ ਨੇ ਇੱਥੇ ਟੋਕਾ ਲਾ ਲਿਆ ਸੀ ਨਾ।
ਇੱਥੇ ਸਕੂਟਰ
ਆਹ ਬੀਬੀ ਵਾਲਾ ਕਮਰਾ ਅਸੀਂ ਆਂਹਦੇ ਹੁੰਦੇ ਹਾਂ, ਬੀਬੀ ਵਾਲਾ ਕਮਰਾ। ਹਾਂ, ਮੇਰੇ ਹੱਥਾਂ ਦੇ ਹੈਂਡਲ ਹੁੰਦੇ ਅੱਗੇ ਲੱਗੇ ਉਹ ਦਰਵਾਜ਼ੇ।
ਆਹ ਦਰਵਾਜ਼ਾ ਤੇ ਉਹੀ ਹੈਗੇ ਅਜੇ।
ਬੀਬੀ ਵਾਲਾ ਕਮਰਾ।
ਦਰਵਾਜ਼ਾ ਵੀ ਇਹ ਮਤਲਬ
ਬੀਬੀ ਵਿਚਾਰੀ ਕਰਦੀ ਹੁੰਦੀ।
ਹੁਣ ਇਹ ਹਵੇਲੀ ਹੁਵੇਲੀ ਬਣਾ ਲਈ ਹੋਣਾ ਕਿਸੇ ਡੰਗਰਾਂ ਡੁੰਗਰਾਂ ਦੀ। ਚਲੋ।
ਹੁਣ ਨਾ ਲਗਾ ਬਈ, ਜਾਂ ਜ਼ਿਆਦਾ।
ਉਹਦੇ ਚ ਸਲੈਬਾਂ ਓਦਾਂ ਹੀ ਬਣੀਆਂ ਹੋਵੇ।
ਚਲੋ। ਆਹ ਪੁਰਾਣੀਆਂ ਗਿੱਠੀਆਂ ਗੁੱਠੀਆਂ ਜਿਹੀਆਂ ਨਾ ਬਣੀਆਂ ਏਦਾਂ ਹੀ ਜਿੱਦਾਂ ਪਹਿਲਾਂ ਬਣੀਆਂ।
ਆਹ ਤੁਹਾਡੇ ਤਾਏ ਦਾ ਕਮਰਾ ਹੁੰਦਾ ਸੀ, ਵੱਡੇ ਭਾਜੀ ਦਾ। ਇੱਥੇ ਉਹ ਚੌਂਕਾ ਬਣਿਆ ਹੁੰਦਾ ਸੀ ਇੱਕ। ਇੱਧਰ ਕੱਚਾ ਹੁੰਦਾ ਸੀ, ਇੱਧਰ ਤੂੜੀ ਪਾਉਂਦੇ ਹੁੰਦੇ ਸੀ ਆਪਾਂ।
ਸੰਦੀਪ, ਤੈਨੂੰ ਦੱਸਾਂ
ਇਹਨਾਂ ਨੇ ਬਣਾਇਆ। ਅੱਛਾ, ਅੱਛਾ। ਚਲ ਆਵੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ। ਹਰਗੁਣ, ਜਾ ਉੱਥੇ ਬਹਿ, ਹੂਟਾ ਲੈ ਇਹਨੂੰ। ਚਲੋ ਵੀ। ਦੋ ਹੁੰਦੇ ਸੀ ਨਾ।
ਇੱਧਰੋਂ ਦਰਵਾਜ਼ਾ ਹੁੰਦਾ, ਇਹ ਦਾਦੀ ਜੀ ਹੁਣਾਂ ਨੇ ਨਹੀਂ, ਨਹੀਂ, ਇੱਥੇ ਨਹੀਂ ਖੂਹੀ ਹੁੰਦੀ, ਇੱਥੇ ਨਹੀਂ, ਇੱਥੇ
ਕੰਧ ਕਰਤੀ ਨਾ।
ਖੂਹ ਨਹੀਂ ਹੁੰਦਾ।
ਦੱਸਦਾ ਮੈਂ ਯਾਰ, ਖੂਹੀ
ਉਹ ਦੂਜੇ ਬੰਨੇ ਕੰਧ ਵਿੱਚ ਹੋ ਗਈ ਨਾ ਕੰਧ।
ਇਹ ਭਾਜੀ ਮੈਂ ਤੁਹਾਨੂੰ ਦੱਸਦਾ, 14 ਮਰਲੇ ਜਗ੍ਹਾ ਹੁੰਦੀ ਸੀ, ਤਿੰਨ ਹਿੱਸਿਆਂ 'ਚ ਘਰ ਵੇਚਿਆ ਗਿਆ ਵਾ। ਆਹ ਹਿੱਸਾ ਵੱਖਰਾ ਵਾ।
ਅੱਛਾ, ਅੱਛਾ।
ਆਹ ਵੀ ਵੱਖਰਾ ਹੋ ਗਿਆ ਵਾ, ਇੱਕ ਉਦੋਂ ਵੱਖਰਾ ਹੋ ਗਿਆ। ਸਾਰਾ ਖੁੱਲ੍ਹਾ ਨਹੀਂ ਹੁੰਦਾ, 14 ਮਰਲੇ ਜਗ੍ਹਾ ਹੁੰਦੀ ਸੀ ਸਾਡੀ। ਇੱਕ ਆਹ ਕਮਰਾ ਹੁੰਦਾ ਸੀ ਬੀਬੀ ਜੀ ਦਾ, ਇੱਕ ਆਹ ਹੁੰਦਾ ਸੀ, ਇੱਕ ਇਹਦੇ ਨਾਲ ਹੁੰਦਾ ਸੀ। ਆਹ ਤੁਹਾਨੂੰ ਵਿਖਾਵਾਂ, ਤੁਹਾਨੂੰ ਪੇਂਟ ਉਹੀ ਦਿਖੂਗਾ ਇੱਧਰੋਂ। ਉਹ ਵੇਖੋ, ਉਹ ਦਿਸ ਰਿਹਾ, ਉਹ ਵੇਖੋ ਸਾਹਮਣੇ। ਇਹ ਘਰ ਦੇ ਚ ਰਿਹਾਇਸ਼ ਹੈ ਨਾ, ਇੱਧਰ ਨਹੀਂ ਜਾ ਸਕਦੇ। ਇਹ ਠੀਕ ਹੈ, ਇਹ ਆ, ਇਹ ਤਿੰਨ ਬੀਬੀ ਹੋਣਾਂ ਦੇ ਕਮਰੇ ਹੁੰਦੇ ਸੀ, ਠੀਕ ਆ?
ਤਿੰਨ ਪਾਰਟ, ਤਿੰਨ ਪਾਰਟ ਚ ਕਰਤਾ ਹਨਾ?
ਆਪਣੇ ਦਿਖਾਉਂਦਾ। ਤਿੰਨ ਪਾਰਟ ਚ ਕਰ ਦਿੱਤਾ ਨਾ ਇਹ। ਹਾਂ, ਆਹ ਤੁਹਾਨੂੰ ਦਿਖਾਉਂਦਾ, ਆਹ ਸਾਰਾ ਇਕੱਠਾ ਹੁੰਦਾ ਸੀ, ਆਹ ਨਹੀਂ ਦਰਵਾਜ਼ਾ ਹੁੰਦਾ ਵਿੱਚ ਭਾਜੀ, ਆਹ ਦਰਵਾਜ਼ਾ ਨਹੀਂ ਹੁੰਦਾ, ਇਹ ਸਾਰੀ ਕੰਧ ਹੁੰਦੀ ਸੀ। ਆਹ ਜੀ ਆਪਣੇ ਵਾਲਾ ਦਰਵਾਜ਼ਾ, ਇੱਥੇ ਥੜੀ ਬਣੀ ਹੁੰਦੀ ਸੀ।
ਅੱਛਾ, ਅੱਛਾ, ਠੀਕ। ਇਹ ਦਰਵਾਜ਼ਾ ਉਹੀ ਆ?
ਹਾਂ, ਆਹ ਵੇਖੋ, ਬਾਥਰੂਮ ਬਣਿਆ ਜਿਹੜਾ ਪਹਿਲਾਂ।
ਦਰਵਾਜ਼ਾ ਉਹੀ ਨਾ?
ਦਰਵਾਜ਼ਾ ਉਹੀ। ਆ ਜਾਓ।
ਇੱਥੇ ਰਹਿੰਦਾ ਕੋਈ?
ਨਾ, ਕੋਈ ਨਹੀਂ ਰਹਿੰਦਾ, ਆ ਜਾਓ।
ਘਾਹ ਵੇਖੋ ਕਿੰਨਾ ਉੱਗਿਆ।
ਉਹ ਲੈ।
ਆਹ ਵੇਖੋ ਭਾਜੀ, ਬਾਥਰੂਮ ਬਣੇ ਹੋਏ ਪੁਰਾਣੇ, ਸਭ ਟੁੱਟ ਟੁੱਟ ਗਏ ਹੁਣ ਤੇ। ਇੱਥੇ ਨਿੱਕੇ ਹੁੰਦੇ ਤੇ ਮੇਰੇ ਪੈਰ ਲਵਾਏ ਸੀ ਡੈਡੀ ਹੁਣਾਂ ਨੇ ਉਹ ਤੇ। ਆਹ ਬਾਥਰੂਮ ਬੜੇ ਪੁਰਾਣੇ, ਟਾਈਲਾਂ ਟੂਲਾਂ ਪਹਿਲੀਆਂ ਦੇ ਵਿੱਚ ਸਾਰਿਆਂ ਨੂੰ, ਸਭ ਨੂੰ ਪਹਿਲਾਂ ਸਾਡੇ ਪਿੰਡ ਦੇ ਵਿੱਚ ਸਾਡੇ ਘਰੇ ਟਾਈਲਾਂ ਲੱਗੀਆਂ ਸੀ, ਪਿੰਡ ਦੇ ਵਿੱਚ ਟਾਈਲਾਂ ਸਾਡੇ ਘਰੇ ਲੱਗੀਆਂ, ਲੋਕੀ ਵੇਖਣ ਆਉਂਦੇ ਹੁੰਦੇ ਸੀ। ਉਹ ਫੁਹਾਰਾ ਫੁਹਾਰਾ, ਉਹ ਵੇਖੋ, ਫੁਹਾਰੇ ਦਾ ਕਨੈਕਸ਼ਨ ਜਿਹਾ ਦਿੱਤਾ, ਫੁਹਾਰਾ ਲੱਗਾ ਹੁੰਦਾ ਸੀ ਸਭ ਕੁਛ। ਇੱਥੇ ਵਾਸ਼ ਸਟੇਸ਼ਨ ਲੱਗਾ ਹੁੰਦਾ ਸੀਗਾ।
ਖੂਹ ਫਿਰ ਇੱਥੇ ਹੋਣਾ।
ਜਿਹੜਾ ਇੱਥੇ ਵਾਸ਼ ਸਟੇਸ਼ਨ ਲੱਗਾ ਹੁੰਦਾ ਸਾਡੇ ਕੋਠੇ ਤੇ, ਵੇਖਿਆ ਕਿ ਨਹੀਂ?
ਆਹਾ।
ਉਹੀ ਓ। ਇੱਥੇ ਜਿਹੜਾ ਲੱਗਾ ਹੁੰਦਾ ਸੀ। ਇੱਥੇ ਖੂਹੀ ਇੱਥੇ ਹੁੰਦੀ।
ਕਿੱਥੇ? ਖੂਹੀ ਕਿ ਖੂਹੀ?
ਬਰਾਂਡਾ ਹੁੰਦਾ ਸੀ, ਪਤਾ ਤੁਹਾਨੂੰ? ਇਹ ਇੱਥੇ ਹੁੰਦਾ ਸੀ ਬਰਾਂਡਾ, ਇੱਥੇ। ਇੱਥੇ ਭਾਜੀ ਬਰਾਂਡਾ ਹੁੰਦਾ, ਉਹ ਉੱਥੇ ਰਸੋਈ ਹੁੰਦੀ ਸੀ। ਉਹ ਆ ਰਸੋਈ ਹੁੰਦੀ ਸੀ। ਸਾਡੇ ਡੈਡੀ ਜੀ ਇੱਥੇ ਹੁੰਦੀ ਸੀ ਨਾ ਰਸੋਈ, ਰਸੋਈ ਇੱਥੇ ਹੁੰਦੀ, ਰਸੋਈ ਇੱਥੇ, ਇੱਥੇ ਬਰਾਂਡਾ ਹੁੰਦਾ ਸੀ।
ਚੱਲ, ਚੱਲ, ਚੱਲ।
ਪਰਾਣੇ ਚਲੋ ਕਮਰੇ ਤੇ ਹੈ ਹੀ ਆ, ਪਰ ਚੀਜ਼ਾਂ ਤੇ।
ਅਲਮਾਰੀ, ਆਹ ਲੌਕ ਲਾ ਕੇ ਯਾਰ, ਮੈਂ ਪੱਲੇ ਪੁਰਾਣੇ ਬੂਹੇ ਉਧੇੜ ਕੇ ਉਹਦੀਆਂ ਪਿੱਲਰਾਂ ਬਣਾ ਕੇ ਆ ਪੱਲੇ ਚਾੜ੍ਹੇ।
ਇਹ ਆਪਣੇ ਵਾਲੇ ਕਮਰੇ
ਇਹ ਹੁਣ ਸਾਰੀਆਂ
ਆਹ ਵੇ ਟਾਇਲ ਸੀ ਇੱਥੇ, ਟਾਇਲ ਬੜੀ ਰੀਝਾਂ ਨਾਲ ਰੰਗ ਕਰਕੇ وچ چٹے کدی لال اودھر مہندر ਦੇ ਡੈਡੀ ਨੇ، اوہنے کہیا سی ایہدا پھل جیہے پاؤنے۔ آہ ਟਾਈਲਾਂ ਟੂਲਾਂ ਸਭ۔
ایتھے مشین رکھ کے میں کپڑے سیندی رہنی۔
ممی، ایتھے میں چڑھ کے نا سامان لاہندے ہوندے، پتا ایتھے بہت
آہ پہلاں۔
میں اوہ چھتوں تے چڑھ کے صفائی کر لینی جھٹ ای۔
ہن تے سب کجھ وگڑ بگڑ گیا سب۔ ایتھے فوٹواں بھاجی لائیاں ہوندیاں سی۔
سب ختم ਹੋ ਗਿਆ ਹੁਣ تے۔
ایتھے صوفے ڈیڈی تیرے نے بنایا۔
ہن تے نا بس ختم ہو گیا، یاداں ای رہ گئیاں۔
ਸਲਫਾਂ ਵੇਖੋ کنیاں کنیاں ਸੋਹਣੀਆਂ 1.5-1.5 ਇੰਚੀ ਪਈਆਂ ਨੇ ਇੱਕੋ ਜਿਹੀਆਂ। ਹੈ ਕਿ ਨਹੀਂ? ਉਹ ਕਿੱਡੀ ਵਧੀਆ ਪਈ ਸਲਫ।
ਹਾਂ, ਮੈਂ ਪਤਲੀ ਜਿਹੀ 1.5 ਇੰਚੀ ਪਵਾਈ سی۔ میں کہیا ایہہ میں بنائی سی اندروں ایں ٹیڈھی تے باہروں، میں کہندا ہاں میں بناؤنی بیڑی اصل دے وچ۔ اوداں ای فیر میں ایہدا ایہہ وی تھلے لکڑ دے خانے جیہے بنائے سی ایداں۔
یاداں رہ جاندیاں۔ آہ دروازہ ہوندا سی بھاجی ایں نوں، آہ ویکھو۔ ایتھوں بی بی ہوناں دے ਕਮਰੇ ਨੂੰ ਜਾਣ ਨੂੰ نا، آہ ویکھو ایدھر۔
اچھا، اچھا۔
ایہدے پچھے ویکھو، ایتھے دروازہ ہوندا سی اندر نوں جان واسطے، پچھے نوں آہ۔
در چھڈیا ہن بھرتا، ہن بند کرتا ایہناں نے۔
ہور، ہور، ہور۔
لے وی ہن آئے آپاں انکل ہوناں ਦੇ ਘਰ، جنہاں نال آپاں ਕੰਮ کردے رہے پہلاں۔ آرا اورا وغیرہ لایا وا۔ انکل نوں ملنا، انکل نوں ملے نہیں گھر، اوہناں دی چکی وغیرہ، چکی چُکی دے کم گھر دا ای رکھیا، آرا وی رکھیا، چکی وی رکھی دیپ ہوناں دے گھر دے نال۔ دیپو سائیکل تے ایتھوں آٹا کھڑدا رہیا پہلاں، گنڈھ پیا کے۔
اوہ آ ای گئے، لے، مل پئے ای او۔
ایہہ وی انکل ہونی آ گئے آ، ایہناں نال ਕੰਮ ਕਰਦੇ ਰਹੇ آپاں، چلو ملدے ایہناں نوں۔ کرن ہوناں دا پرانا گھر دیکھ لیا سی، ایہناں نے ویچ ووچ چھڈیا جیویں ہن بندہ فیر پرانا گھر دیکھیا بہت ای، چلو پرانیاں یاداں جڑیاں ہوندیاں نیں جدوں بندہ تے راہ گلی کافی بلاؤندے گاؤندے، کیونکہ پنڈ ਦੇ وچ فیر بندہ جدوں رہندا وا تے فیر ہو ای جاندا وا۔ چلو چلیے فیر واپسی ہن، فیر آواں گے ਪਿੰਡ تہاڈے۔ نیل کلاں پنڈ وی ہیگا لاگے، نیل کلاں۔ ہن پنڈ وی کرن وی کہن ڈئے کافی چینج ہو گیا، کیونکہ فیر سڑکاں شڑکاں وی پکیاں ہو گئیاں وا، نالے سارا گھر وی پکے ہو جاندے آ، لاگو لاگ چینج ہو جاندا سارا تے پتا نہیں لگدا کداں وا۔ چلو ودھیا، پنڈ ڈویلپمنٹ ہو گیا، سوہنی گل، ودھیا۔ چلو ہن چلیے آپاں وی گھر نوں۔ تے چل پئے آں بٹالے نوں ہن واپس۔ گھم پھر لیا، درشن میلے وی کر لئے۔ ہاں جی، ست سری اکال، welcome, کی حال چال، کیویں آ سارے؟ ٹھیک ٹھاک، ودھیا۔ اج گھرے سی، لیڑے کپڑے دھپ رہے آ جا تے میں لگا ہن گڈی دھون، تے فیر نہا دھو کے فیر آپاں جاندے آں پلاٹ چ، اپنے مکان چ۔ چاہ لے کے جاواں گے، کیونکہ سویر دے اج میں اوتھے گیا نہیں۔ اج تھوڑا جیہا کم سی کوئی گھریلو ای کوئی، مطلب میں اودھر چکر چ گیا سی، ہنے آیا میں وی۔ تے ہن
کپڑے دھون ڈئے سویر دے، جمع بہت ہوئے سی کل پرسوں دے۔
ایہہ کرن والے کپڑے دھون ڈئی سی، کافی اکٹھے ہوئے سی۔ تھوڑی بہت ہیلپ میں وی کروائی ہن آن کے، میں گیا سی تھوڑا جیہا کم ضروری۔ تے ہن گڈی دھو لئیے، گڈی دھو کے تے فیر چلدے آں مستریاں واسطے ਚਾਹ ਲੈ ਕੇ۔ ਲੈ ਵੀ ਸੂਟ ਆ ਗਏ ਵਿਕਣੇ ਤੇ ਕਰਨ ਫੇਰ ਕਹਿੰਦੇ ਸੂਟ ਲੈਣੇ ਆ। ਰੈਡੀਮੇਡ ਲੈਣੇ ਕਿ ਦੂਜੇ?
ਇੱਕ ਦੂਜਾ।
ਪਜਾਮਾ ਹੀ ਵਾਲੇ ਚੱਕ।
ਦੇਖ ਲਾ।
ٹھیک اے۔ ایہہ کنے دا جی؟
350۔
ਰੰਗ ਤੇ ਸਾਰੇ ਸੋਹਣੇ ਆ।
ਆਹ ਵੀ ਕੱਢਿਓ।
ਜਾਂ ਹੀ ਵੇਖ ਲਓ, ਉਹ ਚੱਲਦੇ ਪਈ ਜ਼ਿਆਦਾ।
ਨਹੀਂ, ਇਹ ਰਹਿਣ। ਆਹ ਵੀ ਸੋਹਣੀ ਆ।
ਦੇਖ ਲੈ ਜਿਹੜਾ ਠੀਕ ਲੱਗਦਾ। ਆਹ ਨਹੀਂ ਠੀਕ?
ਇੱਕ ਮੈਂ ਇੱਥੇ ਕੱਢਿਆ।
ਆਹ ਹੇਠਾਂ ਪਿਆ ਵਾ।
ਇਹ ਧੋਣ ਡਏ ਨੇ ਗੱਡੀ।
ਹਾਂ ਜੀ, ਚੱਲ ਪਏ ਆਪਾਂ ਘਰੋਂ ਚਾਹ ਚੂਹ ਲੈ ਕੇ। ਮੇਮ ਸਾਹਿਬ ਨਾਲ ਹੀ ਨੇ, ਮੇਮ ਸਾਹਿਬ। ਬਿਜਲੀ ਵਾਲਾ ਜਿਹੜਾ ਵੀਰ ਲੱਗਾ ਵਾ, ਉਹਨੇ ਝਰੀਆਂ ਝੁਰੀਆਂ ਮਾਰਤੀਆਂ, ਉਹਦੇ ਕਹਿੰਦਾ ਕੰਪਲੀਟ ਭਾਜੀ ਹੋ ਜਾਣਾ ਵਾ, ਤੇ ਮੇਰਾ ਉਹਦੇ ਪੈਸੇ ਵੀ ਥੋੜ੍ਹੇ ਬਹੁਤ ਦੇਣ ਵਾਲੇ ਸੀ, ਤੇ ਮੈਂ ਕਿਹਾ ਚਲੋ ਉਹ ਵੀ ਕਰਨ, ਨਾਲੇ ਥੋੜ੍ਹਾ ਬਹੁਤ ਸਮਾਨ ਲਿਆ ਆਪਾਂ ਬਿਜਲੀ ਦਾ। ਉਹਦੇ ਪੈਪ ਪੂਪ ਘੱਟ ਸੀ ਥੋੜ੍ਹੇ ਜਿਹੇ, ਪੈਪ ਬੈਂਡ ਬੁੰਡ ਵਗੈਰਾ, ਪੈਪ ਉਹ ਲਾਈਟਾਂ ਉਹ ਜਿਹੜੀਆਂ ਕੰਸੀਲਡਾਂ ਕਸੂਲਡਾਂ ਜਿਹੜੀਆਂ ਉਹਨੇ ਡੱਬੀਆਂ ਡੁੱਬੀਆਂ ਲਾਉਣੀਆਂ ਵਾ, ਸੋ ਸੱਚ ਜਿਹੇ ਵਗੈਰਾ ਲਾਉਣ ਵਾਸਤੇ ਜਿਹੜੇ, ਉਹ ਉਹਨੇ ਮੰਗਾਏ, ਥੋੜ੍ਹੇ ਜਿਹੇ ਘਟ ਗਏ ਸੀ। ਹੁਣ ਜਾ ਰਹੇ ਆਂ ਆਪਾਂ, ਮਿਲਦੇ ਆਂ ਫਿਰ ਜਾ ਕੇ ਤੁਹਾਨੂੰ। ਹੈਗੀ ਸ਼ਿਵਰਾਤਰੀ, ਸ਼ਿਵਰਾਤਰੀ ਦੇ ਕਾਰਨ ਕਾਫੀ ਰਸ਼ ਵਾ ਇੱਥੇ। ਲੈ ਵੀ ਪਹੁੰਚ ਗਏ ਆਪਾਂ ਘਰ। ਲੱਗਾ ਜਰਮਨ ਵੀ ਆ ਤੇ ਸਾਰੇ ਪੈਪ ਸ਼ੈਪ। ਇੱਧਰ ਇੱਕੋ ਪੁਆਇੰਟ ਬੜਾ ਭਾਜੀ ਇੱਧਰ। ਇੱਕੋ ਨਾਲ ਸਾਰਾ ਹੋ ਜਾਏਗਾ ਕਵਰ, ਇੱਕ ਪੁਆਇੰਟ ਦੇ ਨਾਲ ਹੀ, ਇਹਦੇ ਨਾਲ ਹੀ। ਤੇ ਆਹ ਬੜਾ ਗੋਲ ਜਿਹਾ ਕਰਕੇ ਮਾਰਿਆ, ਏਦਾਂ ਵੱਜਣਾ ਸੀ।
ਤੇ ایہدے اندر وی اک سچ ہیگا، اوہ کڈھتا بھلا باہر۔ اندرلے بنے اک وادھو سی نا بورڈ۔ تے ایدھر ایہنوں بند کرو گے کس حساب نال فیر ای اے نا، آہ تے تسیں ایداں ای، آہ بند ای اے نا فیر۔ آہ پوائنٹ ایدھر وی اک نکر چ، نکر چ دو پوائنٹ ہونا یار۔ نکر چ دو پوائنٹ وا ایہدے وچ، اک ایلوں ایں گھم گیا، بیم چ جان ڈیا۔ ہلاتی جے۔ اچھا۔ پہلاں MCB اوتھے لاؤنا ای ہونا کم، میں کہیا اوتھے لاؤ MCB وغیرہ سارے۔ اج ایہناں دا کم کمپلیٹ وا۔ ساریاں مارتیاں جھریاں وریاں وغیرہ وی ایہنے۔ لائٹ بڑی جھمکے جیہے مارن ڈئی اے نا۔ آہ وی کمرہ کرتا کمپلیٹ۔ ٹھیک آ۔ آہ ایہناں نے کرتا پورا کمرہ کمپلیٹ۔ آہ پلستر ہو گیا جی سارا۔ ٹھیک اے نا؟ آہ کرتا، ایدھرلا باتھ روم وی کرتا۔ ایدھروں ਸਾਰਾ ਹੋ ਗਿਆ ਕੰਪਲੀਟ۔ آہ وی کندھ کرتی۔ آہ ਹੋ ਗਿਆ ਸਾਰਾ ایدھروں۔ آہ رہ گئی آ، آہ وی دیوار چکن والی تاں۔ تے آہ بڑی ودھیا کر کے گیا، میانی جیہی پا کے گیا وچ چوکس جیہی۔ بڑا وچارا محنتی منڈا کم کرن ڈیا وچارا۔ ہاں ہاں۔ ہویا من خوش کہ نہیں؟ گلا گلا، اوہ گلا وا ایہہ۔ گلا ای پلستر اجے فی الحال۔ ایدھرلے کمرے دھیان نال ای۔ دھیان نال، ਧਿਆਨ ਨਾਲ۔ تے آہ ایدھر وی نھیرا ای آ فی الحال اجے۔ آہ اجے بند آ، ایدھر وی اجے کھڈے کھڈے نا بند کرتے تقریباً سارے۔ تے پلستر تھوڑا بہت ہویا وا تے باقی آ اپر اپر ای کرنا، اپر اپر کر دین گے، ہو جانا۔ ایہہ وی کل نوں کر دینا ایہناں نے آہ اپر دا وی۔ تے باہر دا پیا وا جی کرن ڈئے آ۔ اج بجلی والیاں دا ਕੰਮ ਖਤਮ ਹੋ ਜਾਣਾ۔ پیپ پوپ ایہناں نے پا تے سارے، آ بکسے بُکسے لا تے آ سارے۔ ایدھر پا تے آ، ایدھر وی آ وی، ایدھر وی مگر وی کرے، سارے پا تے پیپ شیپ ایہناں نے، جو کرن والا کرتا ایہناں نے کم۔ مشین چ چلن ڈئی، پتا نہیں لگن ڈیا۔ آہ وی پا تیاں نیں پیپ شیپ وی پا تے، اودھر وی پا تے، AC دا وی کرتا۔ ایدھر بکسا بُکسا لا تے۔ ایہناں دا پیپاں دا ਕੰਮ ਖਤਮ ਹੋ ਗਿਆ ایہناں ਦਾ ਸਾਰਾ, اج ਕੰਪਲੀਟ وا، ایہناں نے چل جانا اج۔ دھیان نال۔ کرسی تے بہہ جا ماڑے۔
ਇੱਥੇ ਮੈਂ ਕਿਹਾ ਇੱਥੇ LED ਵਗੈਰਾ ਲਾ ਲਾਂਗੇ। LED ਦਾ ਮੈਂ ਕਿਹਾ ਪੁਆਇੰਟ ਛਡਾ ਤਾ ਵਾ, ਉੱਧਰ ਪ੍ਰੈਸ ਦਾ ਛਡਾ ਤਾ ਵਾ, ਪ੍ਰੈਸ ਇੱਥੇ ਸਭ ਕੁਛ ਕਰਨ ਵਾਸਤੇ ਸਾਰਾ, ਹੈ ਕਿ ਨਹੀਂ? ਬਾਕੀ ਅਸੀਂ ਹੁਣ ਜਾ ਰਹੇ ਹਾਂ ਡੈਡੀ ਹੋਣਾਂ ਦੇ ਪਲਾਟ 'ਚ। ਉੱਥੇ ਕਾਫੀ ਮੂੰਗਰੇ ਮਾਂਗਰੇ ਲੱਗੇ, ਕਿਰਨ ਕਹਿਣ ਡਈ, ਹਨਾ ਕਿਰਨ? ਕਿਰਨ ਕਹਿੰਦੀ ਕਾਫੀ ਮੂੰਗਰੇ ਮਾਂਗਰੇ ਲੱਗੇ, ਜੇ ਤੋੜ ਲੈਂਦੇ ਫ੍ਰੀ ਦੇ। ਆਹ ਸਾਡੇ ਬੈਕ ਸਾਈਡ ਬਣਿਆ ਮਕਾਨ, ਕਿਸੇ ਨੇ ਬਣਾਇਆ। ਇਹ ਵਧੀਆ ਬਣਾਇਆ, ਦੋ ਬੈੱਡਰੂਮ ਆਹ ਨਾਲ ਅਟੈਚ ਬਾਥਰੂਮ ਕੀਤੇ ਦੋ। ਆਹ ਡਰਾਇੰਗ ਰੂਮ ਓਪਨ, ਆਹ ਕਿਚਨ ਕੀਤੀ ਓਪਨ। ਤੇ ਆਹ ਸਾਡੇ ਵਾਂਗੂ ਸੇਮ ਹੀ ਬਣਾਇਆ ਗੱਡੀ ਗੁੱਡੀ ਲੱਗਣ ਵਾਸਤੇ। ਇੱਧਰ ਪੌੜੀਆਂ ਚਾੜ੍ਹਤੀਆਂ ਬਾਹਰੋਂ ਦੀ ਸੇਮ।
ਕਿੰਨਾ ਸੋਹਣਾ ਇਹਨਾਂ ਨੇ ਬਣਾਇਆ।
ਹੈਂ?
ਸਾਡੇ ਉੱਤੋਂ ਉੱਚਾ ਜਿਹਾ ਉਹਨਾਂ ਨੇ ਛੱਡ ਦਿੱਤਾ ਸਲੈਬ ਜਿਹੀ ਪੌੜੀ ਦੇ ਥੱਲੇ।
ਸਾਡੇ ਉਹ ਢਕੌਂਜਾ ਜਿਹਾ ਕਰਤਾ ਨਾ ਇੱਥੋਂ ਚੌਰਸ ਜਿਹਾ।
ਆਹੋ, ਉਹ ਨੀ ਸਹੀ ਲੱਗਦਾ।
ਸਾਡੇ ਉੱਚਾ ਜਿਹਾ ਕਰਤਾ ਸਟੈਪ ਜਿਹਾ, ਕਿਉਂਕਿ ਸਾਡੀ ਮੋੜ ਹੀ ਆ ਨਾ ਬੜੀ, ਇੱਧਰੋਂ ਮੋੜ ਕੀਤਾ ਤਾਂ ਕਰਕੇ ਕਿੰਨੀ ਵਾਂਗ। ਜੇ ਸਾਡੀ ਸਿੱਧੀ ਚੜ੍ਹਦੀ ਫਿਰ ਗੇਟ ਇੱਥੇ ਆਉਣਾ। ਉਹਨੇ ਇੱਧਰ ਜਗ੍ਹਾ ਹੈਗੀ, ਉਸ ਹਿਸਾਬ ਨਾਲ ਬਣ ਗਿਆ।
ਉਹਨਾਂ ਨੇ ਬਾਰੀਆਂ ਕਿੰਨੀ ਵੱਡੀ ਰਖਾਈ ਹਾਂ, ਕਿਚਨ ਲੱਗਦਾ। ਉਹਨੇ ਨਿੱਕੀ ਜਿਹੀ ਰਖਾਈ।
ਸਾਡੀ ਨਿੱਕੀ ਜਿਹੀ, ਕੋਈ ਗੱਲ ਨਹੀਂ, ਨਿੱਕੀ ਚੰਗੀ ਸੋਹਣੀ।
ਆਹ ਵੀ।
ਤੇ ਮੂੰਗਰੇ ਤੋੜ ਲਓ, ਤੋੜ ਲਓ। ਡੈਡੀ ਹੁਣ ਲੱਗੇ ਖੇਤਾਂ 'ਚ, ਅਸੀਂ ਕਿਹਾ ਚਲੋ ਜਾਂਦੇ ਹੋਏ ਤੋੜ ਜਾਂਦੇ ਆ, ਲੈ ਜਾਂਦੇ ਮੂੰਗਰੇ। ਡੈਡੀ ਨੇ ਆਪਣੇ ਪਲਾਟ 'ਚ ਬੀਜਿਆ ਸਿਸਟਮ ਸਾਰਾ ਹੀ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਏ, ਗੁੱਡ ਨਾਈਟ, ਰੱਬ ਰਾਖਾ।